ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਪਰਿਵਾਰਾਂ ਦੇ ਲਈ ਆ ਜਾਂ ਉਹਨਾਂ ਭੈਣ ਭਰਾਵਾਂ ਦੇ ਲਈ ਆ ਜਿਨ੍ਹਾਂ ਦੇ ਘਰ ਦੇ ਵਿੱਚ ਹਰ ਵੇਲੇ ਮਾਯੂਸੀ, ਉਦਾਸੀ ਜੀ ਛਾਈ ਰਹਿੰਦੀ ਆ, ਟੈਨਸ਼ਨਾਂ, ਪਰੇਸ਼ਾਨੀਆਂ ਚਾਰ ਚੁਫੇਰਿਆਂ ਤੋਂ ਘੇਰਾ ਪਾ ਰੱਖਦੀਆਂ ਨੇ। ਕਈ ਭੈਣ ਭਰਾ ਤਾਂ ਕਹਿੰਦੇ ਨੇ ਵੀ ਸਾਡਾ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ, ਸਰੀਰ ਹੀ ਹਰ ਵੇਲੇ ਥੱਕਿਆ ਟੁੱਟਿਆ ਜਿਹਾ ਰਹਿੰਦਾ ਏ, ਥੋੜ੍ਹਾ ਜਿਹਾ ਕੰਮ ਕਰਕੇ ਥੱਕ ਜਾਂਦੇ ਆ, ਆਪਣੇ ਹੀ ਕੰਮ ਕਰਨ ਨੂੰ ਮਨ ਨਹੀਂ ਕਰਦਾ। ਜੇ ਕੰਮ ਕਰਨੇ ਸ਼ੁਰੂ ਕਰ ਦਿੰਨੇ ਆ ਤਾਂ ਫਿਰ ਉਹਨਾਂ ਕੰਮਾਂ ਨੂੰ ਅਸੀਂ ਪੂਰਾ ਮਨ ਲਾ ਕੇ ਨਹੀਂ ਕਰ ਪਾਉਂਦੇ। ਇਸ ਕਰਕੇ ਸਾਨੂੰ ਆਪਣੇ ਕੰਮਾਂ ਦੇ ਵਿੱਚ ਸਫਲਤਾ ਨਹੀਂ ਮਿਲਦੀ। ਭਾਵ ਕਿ ਉਹ ਕਹਿੰਦੇ ਨੇ ਕਿ ਅਸੀਂ ਹਰ ਪਾਸਿਓਂ ਘਾਟੇ ਦੇ ਵਿੱਚ ਹੀ ਜਾ ਰਹੇ ਹਾਂ, ਹਰ ਪਾਸਿਓਂ ਸਾਡੀਆਂ ਉਲਝਣਾਂ ਵੱਧਦੀਆਂ ਜਾ ਰਹੀਆਂ ਨੇ, ਸਮਝ ਨਹੀਂ ਲੱਗਦੀ ਕਿ ਕੀ ਕਰੀਏ। ਤਾਂ ਉਹਨਾਂ ਭੈਣ ਭਰਾਵਾਂ ਦੇ ਅੱਗੇ ਬੇਨਤੀ ਆ ਕਿ ਵੇਲਾ ਵਕਤ ਵਿਚਾਰਨ ਦੀ ਲੋੜ ਨਹੀਂ ਆ। ਇਹ ਨਹੀਂ ਕਹਿਣਾ ਵੀ ਆਪਾਂ ਕੱਲ੍ਹ ਤੋਂ ਸ਼ੁਰੂ ਕਰਾਂਗੇ, ਪਰਸੋਂ ਤੋਂ ਸ਼ੁਰੂ ਕਰਾਂਗੇ ਜਾਂ ਕਿਸੇ ਖਾਸ ਦਿਨ, ਵਾਰ, ਮਹੀਨੇ ਤੋਂ ਸ਼ੁਰੂ ਕਰਾਂਗੇ। ਬਸ ਕੱਲ੍ਹ ਤੋਂ ਹੀ, ਜਾਂ ਇੰਝ ਕਹੀਏ ਵੀ ਅੱਜ ਤੋਂ ਹੀ, ਜਦੋਂ ਤੁਹਾਡੇ ਕੋਲ ਇਹ ਵੀਡੀਓ ਆਈ ਉਸੇ ਦਿਨ ਤੋਂ ਹੀ ਇਹ ਦੋ ਕੰਮ ਕਰਨੇ ਸ਼ੁਰੂ ਕਰ ਦੇਣੇ ਆ। ਤਾਰਿਆਂ ਦੀ ਛਾਵੇਂ ਕਰਨੇ ਆ। ਤਾਰਿਆਂ ਦੀ ਛਾਂ ਕਦੋਂ ਹੁੰਦੀ ਆ? ਇੱਕ ਅੰਮ੍ਰਿਤ ਵੇਲੇ ਅਤੇ ਇੱਕ ਰਾਤ ਨੂੰ। ਇਹ ਜੇਕਰ ਤਾਰਿਆਂ ਦੀ ਛਾਵੇਂ ਇਹ ਦੋ ਕੰਮ ਅਸੀਂ ਕਰ ਲਏ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਸਾਡੀ ਜ਼ਿੰਦਗੀ ਦੀਆਂ ਜੋ ਵੀ ਉਲਝਣਾਂ, ਪਰੇਸ਼ਾਨੀਆਂ ਨੇ ਉਹ ਘਟਣੀਆਂ ਸ਼ੁਰੂ ਹੋ ਜਾਣਗੀਆਂ। ਉਹ ਭਾਵੇਂ ਸਾਡੇ ਸਰੀਰਕ ਪੱਖ ਤੋਂ ਨੇ ਤੇ ਭਾਵੇਂ ਸਾਡੇ ਆਰਥਿਕ ਪੱਖ ਤੋਂ ਕੋਈ ਪਰੇਸ਼ਾਨੀ ਆ, ਜੋ ਵੀ ਤਨ ਮਨ ਧਨ ਦੀਆਂ ਸਮੱਸਿਆਵਾਂ ਨੇ ਉਹ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਉਹ ਦੋ ਕੰਮ ਕਿਹੜੇ ਕਰਨੇ ਆ, ਉਹਦੇ ਬਾਰੇ ਆਪਾਂ ਵੀਡੀਓ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ ਜੇ, ਕਿਉਂਕਿ ਵੀਡੀਓ ਨੂੰ ਪੂਰਾ ਸੁਣੋਗੇ ਤਾਂ ਹੀ ਸਹੀ ਸਮਝ ਆਵੇਗੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਸਾਨੂੰ ਤਾਰਿਆਂ ਦੀ ਛਾਵੇਂ ਉੱਠਣਾ ਪੈਣਾ ਹੈ, ਭਾਵ ਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਪੈਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇੱਕ ਤਾਂ ਆਪਣਾ ਨਿਤਨੇਮ ਪੱਕਾ ਕਰਨਾ ਹੈ। ਨਿਤਨੇਮ ਦਾ ਭਾਵ ਹੁੰਦਾ ਹੈ ਨਿੱਤ ਦਾ ਨੇਮ। ਵੈਸੇ ਤਾਂ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਆਪਣੀਆਂ ਪੰਜ ਬਾਣੀਆਂ ਦਾ ਨਿਤਨੇਮ ਆ ਕਿ ਹਰੇਕ ਗੁਰਸਿੱਖ ਨੇ ਸਵੇਰੇ ਉੱਠ ਕੇ ਤਾਰਿਆਂ ਦੀ ਛਾਵੇਂ ਅੰਮ੍ਰਿਤ ਵੇਲੇ ਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ ਕਰਨਾ ਹੈ। ਪਰ ਜੇਕਰ ਤੁਸੀਂ ਅਜੇ ਤੱਕ ਗੁਰੂ ਦੇ ਲੜ ਨਹੀਂ ਲੱਗੇ, ਗੁਰੂ ਚਰਨਾਂ ਤੋਂ ਦੂਰ ਹੋ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਨਹੀਂ ਕੀਤਾ, ਸ਼ੁਰੂਆਤੀ ਦਿਨ ਨੇ, ਤਾਂ ਤੁਸੀਂ ਕੋਈ ਵੀ ਆਪਣਾ ਨੇਮ ਪੱਕਾ ਕਰ ਲਓ, ਭਾਵੇਂ ਇੱਕ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਪੱਕਾ ਕਰ ਲਓ, ਪਰ ਕਰਨਾ ਜ਼ਰੂਰ ਆ।
ਅੰਮ੍ਰਿਤ ਵੇਲੇ ਦੇ ਵਿੱਚ ਹੀ ਕਰਨਾ ਹੈ। ਅੰਮ੍ਰਿਤ ਵੇਲੇ ਉੱਠਣਾ ਹੈ। ਉੱਠ ਕੇ ਪਹਿਲਾਂ ਪੰਜ ਸੱਤ ਮਿੰਟ ਵਾਹਿਗੁਰੂ ਜੀ ਦਾ ਜਾਪ ਕਰ ਲਓ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਲਓ। ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰ ਲਓ। ਜਿਹੜੇ ਗੁਰਬਾਣੀ ਦਾ ਪਾਠ ਨਹੀਂ ਕਰ ਸਕਦੇ, ਉਹ ਜਿੰਨਾ ਹੋ ਸਕੇ ਗੁਰਮੰਤਰ ਕਰੋ, ਕਿਉਂਕਿ ਗੁਰਮੰਤਰ ਤਾਂ ਸਭ ਦੇ ਲਈ ਜ਼ਰੂਰੀ ਆ। ਜਿਨ੍ਹਾਂ ਨੇ ਜੋ ਪਾਠ ਕਰ ਸਕਦੇ ਨੇ, ਉਹਨਾਂ ਨੇ ਵੀ ਗੁਰਮੰਤਰ ਕਰਨਾ ਹੈ, ਭਾਵ ਕਿ ਵਾਹਿਗੁਰੂ ਜਾਪ, ਮੂਲ ਮੰਤਰ ਜਾਪ। ਅਤੇ ਜਿਹੜੇ ਪੜ੍ਹੇ ਲਿਖੇ ਨਹੀਂ ਆ, ਪਾਠ ਨਹੀਂ ਕਰ ਸਕਦੇ, ਉਹ ਗੁਰਮੰਤਰ ਅਤੇ ਮੂਲ ਮੰਤਰ ਦੋਨੋਂ ਹੀ ਕਰ ਲਓ। ਭਾਵੇਂ ਤੁਸੀਂ ਦਸ ਦਸ ਮਿੰਟ ਕਰ ਲਓ, ਪਰ ਆਪਣੀ ਜ਼ਿੰਦਗੀ ਦਾ ਨੇਮ ਪੱਕਾ ਬਣਾ ਲਓ। ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ, ਜਿਸ ਦਿਨ ਤੋਂ ਸਾਡਾ ਨੇਮ ਪੱਕਾ ਹੋ ਗਿਆ, ਫਿਰ ਸਾਡੇ ਕੰਮਾਂ ਕਾਰਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਪ੍ਰਤੱਖ ਵਰਤਦੇ ਨੇ। ਇੱਦਾਂ ਹੀ ਨਾ ਇੱਕ ਨਿੱਕੀ ਜਿਹੀ ਕਹਾਣੀ ਆਪਣੇ ਨਾਲ ਕਿਸੇ ਨੇ ਸ਼ੇਅਰ ਕੀਤੀ ਸੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਕਹਿੰਦੇ ਇੱਕ ਬੰਦੇ ਦੀ ਕੱਪੜੇ ਦੀ ਦੁਕਾਨ ਸੀ। ਉਹ ਬੰਦਾ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦਾ, ਭਜਨ ਬੰਦਗੀ ਕਰਦਾ, ਭਾਵ ਕਿ ਉਹਦਾ ਅੰਮ੍ਰਿਤ ਵੇਲੇ ਦਾ ਪੱਕਾ ਨੇਮ, ਅਤੇ ਜਦੋਂ ਵੀ ਉਹਨੂੰ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਸੇਵਾ ਕਰਨ ਦਾ ਮੌਕਾ ਮਿਲਦਾ ਤਾਂ ਉਹ ਪਹਿਲ ਸੇਵਾ ਨੂੰ ਦਿੰਦਾ, ਜਾਂ ਆਪਣੇ ਆਸ-ਪਾਸ ਵੀ ਕਿਤੇ ਕੋਈ ਸੇਵਾ ਦਾ ਮੌਕਾ ਮਿਲਦਾ ਤਾਂ ਹੱਥੋਂ ਨਹੀਂ ਗਵਾਉਂਦਾ। ਕਿ ਉਹ ਭਜਨ ਬੰਦਗੀ ਕਰਨ ਵਾਲਾ, ਸੇਵਾ ਸਿਮਰਨ ਕਰਨ ਵਾਲਾ ਮਨੁੱਖ, ਕਹਿੰਦੇ ਉਹ ਆਪਣੀ ਦੁਕਾਨ ਦਿਨ ਦੇ ਵਿੱਚ ਚਾਰ ਪੰਜ ਘੰਟੇ ਦੇ ਲਈ ਖੋਲ੍ਹਦਾ, ਪਰ ਕਹਿੰਦੇ ਜਿੰਨਾ ਕੁ ਸਮਾਂ ਉਹ ਦੁਕਾਨ ਖੋਲ੍ਹਦਾ, ਉਹਦੀ ਦੁਕਾਨ ਦੇ ਉੱਤੇ ਗ੍ਰਾਹਕਾਂ ਦੀ ਭੀੜ ਲੱਗੀ ਰਹਿੰਦੀ। ਇੱਕਦਮ ਗ੍ਰਾਹਕ ਆਉਣੇ ਸ਼ੁਰੂ ਹੋ ਜਾਂਦੇ। ਕਹਿੰਦੇ ਉਹਦੀ ਦੁਕਾਨ ਦੇ ਜਿਹੜੇ ਆਂਢ ਗੁਆਂਢ ਵਾਲੇ ਸੀ, ਉਹ ਦੁਕਾਨਦਾਰ ਉਸ ਦੁਕਾਨਦਾਰ ਨੂੰ ਪੁੱਛਣ ਲੱਗੇ ਵੀ ਭਾਈ ਤੂੰ ਆਪਣੇ ਗ੍ਰਾਹਕਾਂ ਨੂੰ ਟਾਈਮ ਦੇ ਕੇ ਆਉਣਾ ਹੈ, ਕਿਉਂਕਿ ਅਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਬੈਠੇ ਰਹਿੰਦੇ ਹਾਂ, ਸਾਨੂੰ ਇੰਨੀ ਕਮਾਈ ਨਹੀਂ ਹੁੰਦੀ, ਸਾਡੀ ਦੁਕਾਨ 'ਤੇ ਇੰਨੇ ਗਾਹਕ ਨਹੀਂ ਆਉਂਦੇ, ਪਰ ਤੂੰ ਜਿਹੜਾ ਚਾਰ ਪੰਜ ਘੰਟੇ ਆ ਕੇ ਦੁਕਾਨ 'ਤੇ ਬੈਠਦਾ ਏ, ਤੈਨੂੰ ਵਿਹਲ ਹੀ ਨਹੀਂ ਮਿਲਦੀ ਆ। ਤੇ ਕਹਿੰਦੇ ਉਸ ਬੰਦੇ ਨੇ ਬੜੀ ਹੀ ਨਿਮਰਤਾ ਦੇ ਨਾਲ ਜਵਾਬ ਦਿੱਤਾ ਕਿ ਮੇਰੇ ਭਰਾਓ, ਕਿ ਨਾ ਤਾਂ ਮੈਂ ਗ੍ਰਾਹਕਾਂ ਨੂੰ ਦੱਸ ਕੇ ਆਉਣਾ ਹੈ ਅਤੇ ਨਾ ਹੀ ਇਹ ਗ੍ਰਾਹਕ ਮੇਰੇ ਪੱਕੇ ਨੇ। ਬਸ ਗੱਲ ਇੰਨੀ ਕੁ ਆ ਕਿ ਜਿਸ ਮਾਲਕ ਦੀ ਨੌਕਰੀ ਮੈਂ ਕਰਦਾ ਏ ਨਾ, ਉਹ ਮਾਲਕ ਨੂੰ ਮੇਰਾ ਬਹੁਤ ਖਿਆਲ ਆ, ਮੇਰੇ ਸਾਰੇ ਕੰਮ ਮੇਰਾ ਮਾਲਕ ਕਰਦਾ ਹੈ, ਭਾਵ ਕਿ ਉਹ ਪਰਮ ਪਿਤਾ ਪਰਮਾਤਮਾ। ਸੋ ਇਹ ਨਿੱਕੀ ਜਿਹੀ ਕਹਾਣੀ ਤੋਂ ਸਾਨੂੰ ਇਹੋ ਸਿੱਖਿਆ ਮਿਲਦੀ ਹੈ ਕਿ ਜਦੋਂ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਅੱਗੇ ਰੱਖਦੇ ਹਾਂ ਤਾਂ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਕਦੇ ਵੀ ਪਿੱਛੇ ਨਹੀਂ ਲੱਗਣ ਦਿੰਦੇ, ਬਲਕਿ ਪਿੱਛੇ ਲੱਗਿਆਂ ਨੂੰ ਵੀ ਚੁੱਕ ਕੇ ਅੱਗੇ ਲੈ ਆਉਂਦੇ ਨੇ। ਇਸ ਕਰਕੇ ਕਦੇ ਵੀ ਇਹ ਨਾ ਕਿਹਾ ਕਰੋ ਕਿ ਅਸੀਂ ਤਾਂ ਕੰਮਾਂ ਕਾਰਾਂ ਕਰਕੇ ਵਾਹਿਗੁਰੂ ਜੀ ਦਾ ਨਾਮ ਨਹੀਂ ਜਪ ਪਾਉਂਦੇ, ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ। ਇਹ ਕੰਮ ਧੰਦੇ ਕਾਰੋਬਾਰ ਮਾਲਕ ਨੇ ਹੀ ਦਿੱਤੇ ਨੇ, ਇਹਨਾਂ ਨੂੰ ਕਰਦਿਆਂ ਹੋਇਆਂ ਸਮੇਂ ਦੇ ਵਿੱਚੋਂ ਸਮਾਂ ਕੱਢੋ। ਅੰਮ੍ਰਿਤ ਵੇਲੇ ਦੇ ਵਿੱਚ ਕੋਈ ਪੰਦਰਾਂ ਵੀਹ ਮਿੰਟ ਬੈਠ ਕੇ ਮਾਲਕ ਨੂੰ ਯਾਦ ਕਰ ਲਈਏ, ਇਹ ਜ਼ਿਆਦਾ ਨਹੀਂ ਆ, ਕਿਉਂਕਿ ਮਾਲਕ ਦੀਆਂ ਦਿੱਤੀਆਂ ਦਾਤਾਂ ਹੀ ਅਸੀਂ ਵਰਤ ਰਹੇ ਹਾਂ।
ਮਾਲਕ ਦੀ ਕਿਰਪਾ ਤੋਂ ਬਿਨਾਂ ਸਾਨੂੰ ਦੂਜਾ ਸਾਹ ਵੀ ਨਹੀਂ ਆ ਸਕਦਾ। ਇਸ ਕਰਕੇ ਹਰ ਵੇਲੇ ਵਾਹਿਗੁਰੂ ਜੀ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ ਅਤੇ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ। ਤਾਰਿਆਂ ਦੀ ਛਾਵੇਂ ਅੰਮ੍ਰਿਤ ਵੇਲੇ ਦੇ ਵਿੱਚ ਭਾਵੇਂ ਤੁਸੀਂ ਆਪਣਾ ਵੀਹ ਮਿੰਟ ਦਾ ਨੇਮ ਪੱਕਾ ਕਰਕੇ ਦੇਖ ਲਓ, ਬਾਕੀ ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪੇ ਹੀ ਕਰ ਦੇਣੀ ਆ। ਅਤੇ ਦੂਸਰਾ ਕੰਮ ਕੀ ਕਰਨਾ ਹੈ? ਆਪਣੇ ਸਰੀਰ ਨੂੰ ਸਮਾਂ ਦੇਣਾ ਹੈ। ਕੋਈ ਨਾ ਕੋਈ ਕਸਰਤ ਜਾਂ ਫਿਰ ਸੈਰ ਜ਼ਰੂਰ ਕਰੋ, ਕਿਉਂਕਿ ਸੰਗਤ ਜੀ ਅੱਜ ਤਾਂ ਅਸੀਂ ਪੈਸੇ ਦੇ ਮਗਰ ਭੱਜੇ ਫਿਰਦੇ ਹਾਂ, ਪੈਸਾ ਕਮਾਉਣ ਦੇ ਲਈ ਦਿਨ ਰਾਤ ਇੱਕ ਕੀਤੀ ਆ, ਬਹੁਤ ਮਿਹਨਤ ਕਰ ਰਹੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਪਰ ਜਿਹੜਾ ਆਉਣ ਵਾਲਾ ਸਮਾਂ ਹੈ ਨਾ, ਉਹਦੇ ਵਿੱਚ ਆਪਾਂ ਰੱਬ ਤੋਂ ਪੈਸਾ ਨਹੀਂ, ਤੰਦਰੁਸਤੀ ਮੰਗਿਆ ਕਰਨੀ, ਕਿਉਂਕਿ ਪੈਸੇ ਨੂੰ ਕਮਾਉਣ ਦੇ ਵਿੱਚ ਅਸੀਂ ਆਪਣੇ ਸਰੀਰ ਦਾ ਖਿਆਲ ਬਿਲਕੁਲ ਨਹੀਂ ਰੱਖ ਰਹੇ। ਸਰੀਰ ਵੱਲ ਸਾਡੀ ਬਹੁਤ ਅਣਗਹਿਲੀ ਆ, ਆਪਣੇ ਸਰੀਰ ਨੂੰ ਦਿਨੋਂ ਦਿਨ ਬਿਮਾਰ ਕਰ ਰਹੇ ਆ। ਕੁਝ ਸਾਡੀਆਂ ਆਦਤਾਂ ਇੱਦਾਂ ਦੀਆਂ ਨੇ, ਕੁਝ ਸਾਡੀ ਖੁਰਾਕ ਇੱਦਾਂ ਦੀ ਆ, ਜਿਹਦੇ ਕਰਕੇ ਸਾਡਾ ਸਰੀਰ ਦਿਨੋਂ ਦਿਨ ਕਮਜ਼ੋਰ ਬਿਮਾਰ ਹੁੰਦਾ ਜਾ ਰਿਹਾ ਹੈ। ਤਾਂ ਆਪਣੇ ਸਰੀਰ ਵੱਲ ਧਿਆਨ ਦੇਣ ਦੀ ਲੋੜ ਆ। ਇਸ ਕਰਕੇ ਸਵੇਰੇ ਸਵੇਰ ਸੈਰ ਜਾਂ ਕਸਰਤ ਜ਼ਰੂਰ ਕਰੋ, ਭਾਵੇਂ ਦਸ ਵੀਹ ਮਿੰਟ ਆਪਣੇ ਸਰੀਰ ਦੇ ਲਈ ਕੱਢੋ। ਆਪਣੇ ਸਰੀਰ ਵੱਲ ਧਿਆਨ ਦਿਓ, ਆਪਣੇ ਬੱਚਿਆਂ ਦੇ ਸਰੀਰ ਵੱਲ ਧਿਆਨ ਦਿਓ। ਉਹਨਾਂ ਉਹਨਾਂ ਦੀ ਸਿਹਤ ਦੇ ਲਈ ਆਪਾਂ ਕਿੰਨੇ ਚਿੰਤਤ ਰਹਿੰਦੇ ਹਾਂ। ਉਹਨਾਂ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਵੰਨ ਸਵੰਨਾ ਖਾਣਾ ਲਿਆ ਕੇ ਖਵਾਉਂਦੇ ਹਾਂ, ਪਰ ਖਵਾਉਣ ਦੇ ਨਾਲ ਨਾਲ ਉਹਨਾਂ ਦਾ ਖਾਧਾ ਹੋਇਆ ਪਚਾਉਣਾ ਵੀ ਆ। ਉਹਨਾਂ ਨੂੰ ਵੀ ਸਵੇਰੇ ਜਲਦੀ ਉੱਠਣ ਦੀ ਆਦਤ ਪਾਓ, ਸਵੇਰ ਦੀ ਸੈਰ ਦੀ ਆਦਤ ਪਾਓ। ਸੰਗਤ ਜੀ, ਘਰ ਦੇ ਵਿੱਚ ਜਿਸ ਵੀ ਜੀਅ ਦੀ ਚੱਲਦੀ ਆ, ਜੇ ਬੱਚਿਆਂ ਦੇ ਮਾਤਾ ਪਿਤਾ ਦੇ ਵਿੱਚੋਂ ਮਾਂ ਦੀ ਚੱਲਦੀ ਆ, ਪਿਤਾ ਦੀ ਚੱਲਦੀ ਆ, ਚੱਲਦੀ ਤੋਂ ਭਾਵ ਵੀ ਜਿਹਦਾ ਥੋੜ੍ਹਾ ਜਿਹਾ ਡਰ ਭੈ ਆ ਬੱਚਿਆਂ ਨੂੰ, ਉਹ ਆਪਣੇ ਡਰ ਭੈ ਦੀ ਵਰਤੋਂ ਇੱਥੇ ਕਰੇ। ਆਪਣੇ ਬੱਚਿਆਂ ਨੂੰ ਅੰਮ੍ਰਿਤ ਵੇਲੇ ਉਠਾਓ, ਉੱਠ ਕੇ ਪਹਿਲਾਂ ਪਰਮਾਤਮਾ ਦਾ ਨਾਮ ਜਪਣਾ, ਫਿਰ ਸਵੇਰ ਦੀ ਸੈਰ ਕਰਨੀ, ਕੁਝ ਸਮਾਂ ਕਸਰਤ ਕਰਨਾ। ਇਹ ਨਿਯਮ ਪੱਕੇ ਕਰ ਦਿਓ ਕਿ ਇਹ ਕੰਮ ਤੁਹਾਨੂੰ ਕਰਨਾ ਹੀ ਪੈਣਾ ਹੈ। ਖੁਦ ਨਾਲ ਤੁਰ ਪਓ, ਸੈਰ 'ਤੇ ਲੈ ਕੇ ਜਾਓ, ਸਾਰਾ ਪਰਿਵਾਰ ਰਲ ਕੇ ਸੈਰ ਕਰੋ, ਕਿਉਂਕਿ ਸਭ ਤੋਂ ਜ਼ਰੂਰੀ ਆ ਸਾਡੀ ਸਿਹਤ। ਜੇ ਅਸੀਂ ਤੰਦਰੁਸਤ ਨਰੋਏ ਆ ਤਾਂ ਅਸੀਂ ਧਨ ਦੌਲਤ ਬਥੇਰਾ ਕਮਾ ਲਵਾਂਗੇ, ਔਰਤ ਬਥੇਰੀ ਮਿਲ ਜਾਵੇਗੀ, ਪਰ ਜੇ ਸਾਡਾ ਸਰੀਰ ਇੱਕ ਵਾਰ ਬਿਮਾਰ ਪੈ ਗਿਆ ਨਾ, ਫਿਰ ਕਮਾਇਆ ਹੋਇਆ ਵੀ ਬਿਮਾਰੀਆਂ ਦੇ ਉੱਤੇ ਲੱਗ ਜਾਂਦਾ ਏ। ਦੁਨੀਆ ਦੇ ਵਿੱਚ ਸਭ ਕੁਝ ਮਿਲ ਜਾਂਦਾ ਏ, ਪਰ ਤੰਦਰੁਸਤੀ ਨਹੀਂ ਮਿਲਦੀ। ਇਹ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੇ ਆਪਣੇ ਸਰੀਰ ਦੇ ਨਾਲ ਧੱਕਾ ਕਰ ਕਰਕੇ ਆਪਣੇ ਸਰੀਰ ਨੂੰ ਰੋਗੀ ਬਣਾ ਲਿਆ ਹੈ, ਹੁਣ ਦਵਾਈਆਂ ਦੇ ਉੱਤੇ ਲੱਗ ਗਏ ਨੇ। ਇਸ ਕਰਕੇ ਆਪਣੇ ਸਰੀਰ ਵੱਲ ਧਿਆਨ ਦੇਣਾ। ਸਵੇਰੇ ਉੱਠ ਕੇ ਜਦੋਂ ਆਪਾਂ ਭਜਨ ਬੰਦਗੀ ਕਰਦੇ ਹਾਂ, ਪਰਮਾਤਮਾ ਤੋਂ ਕਿੰਨਾ ਕੁਝ ਮੰਗਦੇ ਹਾਂ, ਉਦੋਂ ਆਪਣੇ ਸਰੀਰ ਦੀ ਤੰਦਰੁਸਤੀ ਵੀ ਜ਼ਰੂਰ ਮੰਗਿਆ ਕਰੋ।
ਉਸ ਤੋਂ ਬਾਅਦ ਗੱਲ ਕਰਦੇ ਹਾਂ ਰਾਤ ਵੇਲੇ ਦੀ। ਰਾਤ ਨੂੰ ਵੀ ਤਾਰਿਆਂ ਦੀ ਛਾਵੇਂ ਇਹ ਦੋ ਕੰਮ ਜ਼ਰੂਰ ਕਰਨੇ ਆ। ਇਹ ਦੋ ਕੰਮ ਕਿਹੜੇ ਨੇ? ਉਹੀ ਜਿਹੜੇ ਆਪਾਂ ਸਵੇਰੇ ਕੀਤੇ। ਪਹਿਲਾਂ ਕੁਝ ਦੇਰ ਸੈਰ ਕਰਨੀ ਆ। ਜੋ ਵੀ ਭੋਜਨ ਪ੍ਰਸ਼ਾਦਾ ਤੁਸੀਂ ਛਕਿਆ ਏ ਨਾ, ਉਹਨੂੰ ਪਚਾ ਕੇ ਫਿਰ ਹੀ ਆਪਣੇ ਬਿਸਤਰ ਤੇ ਜਾਣਾ ਹੈ। ਅਤੇ ਕੋਸ਼ਿਸ਼ ਕਰੋ ਰਾਤ ਨੂੰ ਘੱਟ ਭੋਜਨ ਖਾਧਾ ਜਾਵੇ, ਸਾਦਾ ਭੋਜਨ ਛਕਿਆ ਜਾਵੇ। ਕਦੇ ਵੀ ਤੇਜ਼ ਮਸਾਲੇਦਾਰ ਤਲਿਆ ਹੋਇਆ ਭੋਜਨ ਨਹੀਂ ਛਕਣਾ ਚਾਹੀਦਾ। ਅਸੀਂ ਆਪਣੀ ਜੀਭ ਦੇ ਸਵਾਦ ਕਰਕੇ ਆਪਣੇ ਸਰੀਰ ਨੂੰ ਬਿਮਾਰ ਕਰ ਲੈਂਦੇ ਹਾਂ। ਤਾਂ ਰਾਤ ਨੂੰ ਜਿੰਨਾ ਹੋ ਸਕੇ ਘੱਟ ਖਾਓ, ਸਾਦਾ ਖਾਓ ਅਤੇ ਖਾਧੇ ਹੋਏ ਨੂੰ ਪਹਿਲਾਂ ਪਚਾਓ, ਕੁਝ ਦੇਰ ਸੈਰ ਕਰੋ, ਕੁਝ ਕਦਮ ਚੱਲੋ, ਫਿਰ ਆਪਣੇ ਬਿਸਤਰ ਤੇ ਆਓ। ਜਦੋਂ ਆਪਣੇ ਬਿਸਤਰ ਤੇ ਆ ਗਏ ਤਾਂ ਆਪਣੇ ਬਿਸਤਰ ਤੇ ਕੋਈ ਵੀ ਟੈਨਸ਼ਨ, ਬੋਝ ਨਾਲ ਲੈ ਕੇ ਨਹੀਂ ਆਉਣਾ। ਦਿਨ ਭਰ ਦੇ ਵਿੱਚ ਸਾਡੇ ਨਾਲ ਬਹੁਤ ਕੁਝ ਹੋਇਆ ਹੋ ਸਕਦਾ ਏ। ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰ ਕੁਝ ਐਸੀਆਂ ਘਟਨਾਵਾਂ ਹੋ ਜਾਂਦੀਆਂ ਨੇ ਜਦੋਂ ਅਸੀਂ ਬੜੇ ਦੁਖੀ ਹੋ ਜਾਂਦੇ ਹਾਂ, ਪਰੇਸ਼ਾਨ ਹੋ ਜਾਂਦੇ ਹਾਂ, ਚਿੰਤਾਗ੍ਰਸਤ ਹੋ ਜਾਂਦੇ ਹਾਂ। ਪਰ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਚਿੰਤਾਵਾਂ, ਪਰੇਸ਼ਾਨੀਆਂ ਕਿਸੇ ਨਾ ਕਿਸੇ ਦੇ ਨਾਲ ਸਾਂਝੀਆਂ ਕਰੋ। ਜੇ ਕਿਸੇ ਮਨੁੱਖ ਦੇ ਨਾਲ ਨਹੀਂ ਕਰ ਸਕਦੇ, ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਸਾਂਝੀਆਂ ਕਰੋ। ਪਰ ਭੁੱਲ ਕੇ ਵੀ ਰਾਤ ਨੂੰ ਇਹਨਾਂ ਪਰੇਸ਼ਾਨੀਆਂ ਬਾਰੇ, ਇਹਨਾਂ ਚਿੰਤਾਵਾਂ ਬਾਰੇ, ਦੁੱਖ ਦੀਆਂ ਗੱਲਾਂ ਬਾਰੇ ਸੋਚਦੇ ਸੋਚਦੇ ਨਹੀਂ ਸੌਣਾ। ਜੇ ਰਾਤ ਨੂੰ ਇਹਨਾਂ ਗੱਲਾਂ ਬਾਰੇ ਸੋਚਦੇ ਸੋਚਦੇ ਸੁੱਤੇ ਤਾਂ ਇਹਨਾਂ ਨੇ ਸਾਡੇ ਸਰੀਰ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪਾਉਣਾ ਹੈ। ਸਾਰੀ ਰਾਤ ਸਾਡੇ ਮਨ ਦੇ ਵਿੱਚ ਇਹ ਗੱਲਾਂ ਚੱਲਦੀਆਂ ਰਹਿਣਗੀਆਂ। ਸਾਡਾ ਸਰੀਰ ਸੌਣ ਦੇ ਬਾਵਜੂਦ ਵੀ ਸਵੇਰੇ ਆਪਣੇ ਆਪ ਨੂੰ ਥੱਕਿਆ ਟੁੱਟਿਆ ਮਹਿਸੂਸ ਕਰੇਗਾ। ਸਵੇਰ ਦੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਵੇਗਾ, ਕਿਉਂਕਿ ਉਹਨੂੰ ਰਾਤ ਨੂੰ ਆਰਾਮ ਹੀ ਨਹੀਂ ਮਿਲਿਆ। ਵੇਖਣ ਨੂੰ ਭਾਵੇਂ ਅਸੀਂ ਸੁੱਤੇ ਸੀ, ਪਰ ਸਾਰੀ ਰਾਤ ਸਾਡੇ ਮਨ ਦੇ ਵਿੱਚ ਇਹੀ ਮਾੜੇ ਵਿਚਾਰ ਚੱਲਦੇ ਰਹੇ। ਸਾਡਾ ਮਨ ਥੱਕ ਗਿਆ। ਜਦੋਂ ਮਨ ਥੱਕਿਆ ਤਾਂ ਤਨ ਆਪਣੇ ਆਪ ਹੀ ਥੱਕ ਜਾਂਦਾ ਏ। ਇਸ ਕਰਕੇ ਕੋਈ ਵੀ ਬੋਝ, ਚਿੰਤਾ ਵਾਲੀ ਗੱਲ, ਦੁੱਖ ਦੇਣ ਵਾਲੀ ਗੱਲ ਆਪਣੇ ਮਨ ਦੇ ਵਿੱਚ ਸੋਚਦਿਆਂ ਸੋਚਦਿਆਂ ਨਹੀਂ ਸੌਣਾ, ਗੁਰੂ ਗੁਰੂ ਕਰਦਿਆਂ ਸੌਣਾ ਹੈ। ਗੁਰਬਾਣੀ ਦਾ ਪਾਠ ਕਰੋ। ਜੇਕਰ ਆਪਾਂ ਸਵੇਰ ਦਾ ਅਤੇ ਸ਼ਾਮ ਦਾ ਨਿਤਨੇਮ ਪੱਕਾ ਕਰ ਲਿਆ ਨਾ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਕਿੰਨੀਆਂ ਖੁਸ਼ੀਆਂ ਬਰਕਤਾਂ ਸਾਡੀ ਝੋਲੀ ਦੇ ਵਿੱਚ ਪੈਣਗੀਆਂ। ਅਤੇ ਜੇ ਆਪਾਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ, ਅੰਮ੍ਰਿਤ ਵੇਲੇ ਤਾਰਿਆਂ ਦੀ ਛਾਵੇਂ ਉੱਠ ਕੇ ਮਾਲਕ ਦੀ ਬੰਦਗੀ ਕਰਨਾ ਚਾਹੁੰਦੇ ਆ, ਤਾਂ ਫਿਰ ਸਾਨੂੰ ਰਾਤ ਦਾ ਵੇਲਾ ਵੀ ਸੰਭਾਲਣਾ ਪੈਣਾ ਹੈ। ਰਾਤ ਨੂੰ ਸੌਣ ਲੱਗਿਆਂ ਗੁਰਬਾਣੀ ਦਾ ਪਾਠ ਕਰਨਾ ਪਵੇਗਾ। ਪੰਜ ਦਸ ਮਿੰਟ ਜੇ ਗੁਰਬਾਣੀ ਦਾ ਪਾਠ ਨਹੀਂ ਕਰ ਸਕਦੇ, ਵਾਹਿਗੁਰੂ ਜਾਪ ਕਰ ਲਓ, ਮੂਲ ਮੰਤਰ ਜਾਪ ਕਰ ਲਓ।
ਆਪਣੇ ਗੁਰੂ ਚਰਨਾਂ ਦਾ ਧਿਆਨ ਧਰ ਕੇ ਬੈਠ ਜਾਓ, ਦਿਨ ਭਰ ਦੀਆਂ ਗਲਤੀਆਂ ਦੀ ਮਾਫੀ ਮੰਗੋ, ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ ਅਤੇ ਅੰਮ੍ਰਿਤ ਵੇਲੇ ਉੱਠਣ ਦੀ ਅਰਦਾਸ ਬੇਨਤੀ ਕਰੋ। ਰਾਤ ਨੂੰ ਸੌਣ ਤੋਂ ਦਸ ਮਿੰਟ ਪਹਿਲਾਂ ਅਸੀਂ ਗੁਰੂ ਗੁਰੂ ਕਰ ਲਿਆ, ਭਾਵ ਕਿ ਵਾਹਿਗੁਰੂ ਜੀ ਦਾ ਜਾਪ ਕਰ ਲਿਆ। ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਸੁੱਤੇ ਤਾਂ ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਆਪਣੇ ਆਪ ਜਾਗ ਆਵੇਗੀ ਅਤੇ ਬੜੀ ਆਸਾਨੀ ਦੇ ਨਾਲ ਜਾਗ ਆਵੇਗੀ। ਸਾਨੂੰ ਆਪਣੇ ਆਪ ਦੇ ਨਾਲ ਕੋਈ ਜੰਗ ਯੁੱਧ ਕਰਨ ਦੀ ਲੋੜ ਨਹੀਂ ਪੈਣੀ। ਪੂਰੀ ਚੁਸਤੀ ਫੁਰਤੀ ਦੇ ਨਾਲ ਉੱਠਾਂਗੇ, ਸਰੀਰ ਪੂਰਾ ਆਰਾਮ ਦੇ ਵਿੱਚ ਹੋਵੇਗਾ। ਸਾਡੇ ਸਰੀਰ ਨੂੰ ਅਗਲੇ ਦਿਨ ਦੇ ਕੰਮਕਾਰ ਕਰਨ ਦੇ ਲਈ ਪੂਰੀ ਊਰਜਾ, ਐਨਰਜੀ, ਤਾਕਤ ਮਿਲੀ ਹੋਵੇਗੀ। ਇਹ ਤੁਸੀਂ ਅੱਜ ਤੋਂ ਹੀ ਕਰਕੇ ਦੇਖ ਲਿਓ। ਸਾਡਾ ਸਰੀਰ ਉਦੋਂ ਥੱਕਿਆ ਟੁੱਟਿਆ ਰਹਿੰਦਾ ਜਦੋਂ ਸਾਡੇ ਮਨ ਅੰਦਰ ਕੋਈ ਦੁੱਖ ਦੇਣ ਵਾਲੀਆਂ ਗੱਲਾਂ, ਕੋਈ ਚਿੰਤਾ, ਕੋਈ ਬੋਝ ਵਾਲੀ ਗੱਲ ਚੱਲਦੀ ਰਹਿੰਦੀ ਆ। ਜਿੰਨਾ ਹੀ ਸਟ੍ਰੈਸ ਅਸੀਂ ਮਨ ਦੇ ਵਿੱਚ ਰੱਖਦੇ ਹਾਂ, ਉਨਾ ਹੀ ਸਾਡਾ ਸਰੀਰ ਆਲਸੀ ਬਣਦਾ ਹੈ, ਸਾਡਾ ਸਰੀਰ ਥੱਕਿਆ ਟੁੱਟਿਆ ਮਹਿਸੂਸ ਕਰਦਾ ਹੈ। ਇਸ ਕਰਕੇ ਜਦੋਂ ਵੀ ਸਰੀਰ ਦੇ ਵਿੱਚ ਥਕਾਵਟ, ਅਕਾਵਟ ਮਹਿਸੂਸ ਹੋਵੇ, ਉਹ ਵੀ ਬਿਨਾਂ ਕੰਮ ਕੀਤਿਆਂ, ਤਾਂ ਦੇਖੋ ਸਾਡੇ ਮਨ ਦੇ ਉੱਤੇ ਕੋਈ ਬੋਝ, ਚਿੰਤਾ ਤਾਂ ਨਹੀਂ ਆ। ਜੇ ਹੈ ਤਾਂ ਉਸ ਚਿੰਤਾ ਬਾਰੇ ਸੋਚਣਾ ਬੰਦ ਕਰਕੇ ਉਹਦੇ ਹੱਲ ਬਾਰੇ ਸੋਚੋ। ਉਹ ਚਿੰਤਾ ਬੋਝ ਨੂੰ ਕਿਸੇ ਨਾ ਕਿਸੇ ਦੇ ਨਾਲ ਸਾਂਝਾ ਕਰੋ, ਕਿਉਂਕਿ ਜਦੋਂ ਆਪਣਾ ਦੁੱਖ ਆਪਾਂ ਕਿਸੇ ਦੇ ਨਾਲ ਸਾਂਝਾ ਕਰਦੇ ਹਾਂ ਤਾਂ ਸਾਡਾ ਦੁੱਖ ਘਟ ਜਾਂਦਾ ਹੈ। ਪਰ ਆਪਣਾ ਦੁੱਖ ਉਸੇ ਬੰਦੇ ਦੇ ਨਾਲ ਹੀ ਸਾਂਝਾ ਕਰਿਓ ਜਿਹਦੇ ਤੇ ਤੁਹਾਨੂੰ ਪੂਰਾ ਭਰੋਸਾ ਹੈ। ਕਈਆਂ ਦੇ ਨਾਲ ਆਪਣਾ ਦੁੱਖ ਸਾਂਝਾ ਕਰਨ ਦੇ ਨਾਲ ਘਟਣ ਦੀ ਬਜਾਏ ਵੱਧ ਜਾਂਦਾ ਹੈ, ਕਿਉਂਕਿ ਕੁਝ ਲੋਕ ਸਿਰਫ ਉੱਪਰੋਂ ਉੱਪਰ ਹੀ ਸਾਡੇ ਨਾਲ ਹਮਦਰਦੀ ਰੱਖਦੇ ਨੇ, ਵਿੱਚੋਂ ਉਹ ਸਾਡੇ ਦੁੱਖ ਨੂੰ ਦੇਖ ਕੇ ਬਹੁਤ ਖੁਸ਼ ਨੇ। ਤਾਂ ਜਿਹਦੇ ਤੇ ਤੁਹਾਨੂੰ ਪੂਰਾ ਭਰੋਸਾ ਹੈ ਕਿ ਇਹ ਬੰਦਾ ਮੇਰੇ ਰਾਜ ਨੂੰ ਰਾਜ ਰੱਖ ਸਕਦਾ ਹੈ, ਮੇਰੇ ਦੁੱਖ ਨੂੰ ਵੰਡਾ ਸਕਦਾ ਹੈ, ਉਹਦੇ ਨਾਲ ਆਪਣੇ ਦੁੱਖ ਤਕਲੀਫਾਂ ਸਾਂਝੀਆਂ ਕਰੋ ਅਤੇ ਆਪਣੀ ਖੁਰਾਕ ਵੱਲ ਵੀ ਧਿਆਨ ਦਿਓ। ਜਦੋਂ ਸਰੀਰ ਦੇ ਵਿੱਚ ਕੋਈ ਵੀ ਤਬਦੀਲੀ ਨਜ਼ਰ ਆਵੇ, ਸਰੀਰ ਥੱਕਿਆ ਟੁੱਟਿਆ ਮਹਿਸੂਸ ਕਰਦਾ ਹੈ, ਆਪਣੇ ਆਪ ਨੂੰ ਤੁਸੀਂ ਬਿਮਾਰ ਬਿਮਾਰ ਮਹਿਸੂਸ ਕਰ ਰਹੇ ਹੋ, ਤਾਂ ਆਪਣੀ ਖੁਰਾਕ ਵੱਲ ਵੀ ਧਿਆਨ ਦਿਓ। ਕਿਤੇ ਕੋਈ ਬੇਹਾ ਤਲਿਆ ਹੋਇਆ ਭੋਜਨ ਤਾਂ ਨਹੀਂ ਖਾ ਰਹੇ, ਕੋਈ ਐਸਾ ਭੋਜਨ ਤਾਂ ਨਹੀਂ ਖਾ ਰਹੇ ਜੋ ਤੁਹਾਡੇ ਸਰੀਰ ਦੇ ਲਈ ਠੀਕ ਨਹੀਂ ਆ। ਕਦੇ ਵੀ ਵਹਿਮਾਂ ਭਰਮਾਂ ਵਾਲੇ ਪਾਸੇ ਨਹੀਂ ਜਾਣਾ। ਇਹ ਸਾਡੀਆਂ ਹੀ ਕੁਝ ਅਣਗਹਿਲੀਆਂ ਹੁੰਦੀਆਂ ਨੇ, ਕੁਝ ਗਲਤੀਆਂ ਹੁੰਦੀਆਂ ਨੇ, ਜਿਨ੍ਹਾਂ ਕਰਕੇ ਸਾਡਾ ਸਰੀਰ ਬਿਮਾਰ ਪੈ ਜਾਂਦਾ ਹੈ। ਸਾਡੇ ਸਰੀਰ ਨੂੰ ਆਲਸ, ਸੁਸਤੀ ਘੇਰਾ ਪਾ ਲੈਂਦੀ ਆ। ਇਹਨੂੰ ਆਪਾਂ ਹੀ ਠੀਕ ਕਰ ਸਕਦੇ ਆ। ਤਾਂ ਇਹ ਬਸ ਦੋ ਤਰੀਕਿਆਂ ਦੇ ਨਾਲ ਬੜਾ ਵਧੀਆ ਠੀਕ ਹੋਵੇਗਾ। ਇੱਕ ਤਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ, ਉੱਠ ਕੇ ਭਜਨ ਬੰਦਗੀ ਕਰੋ, ਪਰਮਾਤਮਾ ਦਾ ਨਾਮ ਜਪੋ ਅਤੇ ਸਵੇਰ ਦੀ ਸੈਰ ਕਸਰਤ ਜ਼ਰੂਰ ਕਰੋ ਅਤੇ ਰਾਤ ਨੂੰ ਵੀ ਰਾਤ ਨੂੰ ਵੀ ਸੈਰ ਕਰੋ ਅਤੇ ਮਾਲਕ ਦਾ ਨਾਮ ਜਪਦੇ ਜਪਦੇ ਸੌਂ, ਬੋਝ ਚਿੰਤਾਵਾਂ ਮਨ ਤੋਂ ਪਾਸੇ ਰੱਖ ਕੇ ਸੌਵੋ। ਅਤੇ ਇੱਥੇ ਬੱਚਿਆਂ ਦੇ ਮਾਤਾ ਪਿਤਾ ਦੇ ਅੱਗੇ ਵੀ ਬੇਨਤੀ ਆ, ਕਈ ਘਰਾਂ ਦੇ ਵਿੱਚ ਇੱਦਾਂ ਚੱਲਦਾ ਹੈ ਵੀ ਜਦੋਂ ਰਾਤ ਨੂੰ ਸਾਰਾ ਪਰਿਵਾਰ ਇਕੱਠਾ ਹੁੰਦਾ ਹੈ ਨਾ, ਉਦੋਂ ਹੀ ਆਪਣੇ ਜ਼ਰੂਰੀ ਮਸਲਿਆਂ ਦੇ ਉੱਤੇ ਆਪਾਂ ਚਰਚਾ ਕਰਦੇ ਹਾਂ ਵੀ ਘਰ ਦੇ ਵਿੱਚ ਕੀ ਚੱਲ ਰਿਹਾ ਹੈ, ਕਿਹੜਾ ਬੱਚਾ ਕੀ ਕੰਮ ਕਰ ਰਿਹਾ ਹੈ। ਤਾਂ ਕਦੇ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਡਾਂਟਣਾ ਨਹੀਂ ਚਾਹੀਦਾ। ਕਦੇ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਬੱਚਿਆਂ ਦੇ ਮਨ ਦੇ ਉੱਤੇ ਕੋਈ ਐਸਾ ਬੋਝ ਨਾ ਪਾਓ, ਕੋਈ ਵੀ ਐਸੀ ਦੁੱਖ ਦੇਣ ਵਾਲੀ ਗੱਲ ਨਾ ਕਰੋ। ਕਈ ਵਾਰ ਆਪਾਂ ਗੱਲਾਂ ਗੱਲਾਂ ਦੇ ਵਿੱਚ ਆਪਣੇ ਬੱਚੇ ਦੀ ਕਿਸੇ ਦੇ ਨਾਲ ਤੁਲਨਾ ਕਰ ਬੈਠਦੇ ਹਾਂ, ਕੋਈ ਵੀ ਆਪਾਂ ਗੱਲ ਕਹਿ ਸਕਦੇ ਹਾਂ, ਡਾਂਟ ਸਕਦੇ ਹਾਂ। ਤਾਂ ਆਪਾਂ ਪਹਿਲਾਂ ਗੱਲ ਕੀਤੀ ਨਾ, ਜੋ ਵੀ ਆਪਾਂ ਰਾਤ ਨੂੰ ਕੰਮ ਕੀਤਾ ਉਹ ਸਾਰੀ ਰਾਤ ਹੀ ਸਾਡੇ ਮਨ ਦੇ ਵਿੱਚ ਚੱਲਣਾ ਹੈ। ਤਾਂ ਜੇਕਰ ਅਸੀਂ ਆਪਣੇ ਛੋਟੇ ਬੱਚਿਆਂ ਦੇ ਕੋਲ ਕੋਈ ਵੀ ਇੱਦਾਂ ਦੀ ਗੱਲ ਕਰਦੇ ਹਾਂ ਤਾਂ ਪੂਰੀ ਰਾਤ ਉਹ ਗੱਲ ਉਹਦੇ ਮਨ ਵਿੱਚ ਚੱਲਦੀ ਰਹਿਣੀ ਆ, ਉਸ ਮਨ ਦੇ ਉੱਤੇ ਬੜਾ ਮਾੜਾ ਪ੍ਰਭਾਵ ਪਵੇਗਾ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਸੁਣ ਕੇ ਉੱਥੇ ਹੀ ਛੱਡ ਦਿਓ।